ਤੇ ਲਓ ਜੀ, ਇੱਧਰ ਬਣ ਰਹੀ ਹੈ ਭਿੰਡੀ ਦੀ ਸਬਜ਼ੀ ਤੇ ਨਾਲ ਸਾਡੀ ਪਈ ਹੈ ਮੂੰਗੀ ਮਸਰੀ ਦੀ ਦਾਲ। ਅੱਜ ਟਮਾਟਰ ਪਾਏ ਨੇ ਭਿੰਡੀਆਂ 'ਚ। ਲਓ ਜੀ, ਇੱਧਰ ਦੇਖੋ, ਸਾਡੇ ਮਿਹਨਤੀ ਬੱਚੇ ਆ ਰਹੇ ਨੇ ਮਿਹਨਤਾਂ ਕਰਕੇ। ਸਵੇਰ ਦੇ ਗਏ ਨੇ ਵਿਚਾਰੇ 7 ਵਜੇ ਦੇ। ਹੈਲੋ, ਆ ਗਏ ਮਿਹਨਤੀ ਬੱਚੇ? ਓਹ ਹੋ ਹੋ ਹੋ, ਥੱਕ ਗਏ? ਉਹ ਕਿੰਨਾ ਕੁ?
ਵਾਧੂ।
ਡਾਊਨ ਜੇ ਹੁੰਦੇ, ਜਾਂਦੇ ਤਾਂ ਬੜੇ ਉਹ ਹੈ, ਐ ਕਰਕੇ ਤਾਂ ਆਉਣ ਲੱਗਿਆ ਡਾਊਨ ਹੋਏ ਹੁੰਦੇ ਹੋ।
ਥੱਕੇ ਹੁੰਦੇ ਆ ਨਾ ਫਿਰ।
ਓਹੋ, ਥੱਕੇ ਨੂੰ ਹੁਣ ਤਾਂ ਇਸੇ ਕਰਕੇ ਤਾਂ ਸਵੇਰੇ ਸਵੇਰੇ ਸਰ ਬੁਲਾਉਣ ਲੱਗ ਪਏ ਕਿ ਗਰਮੀ ਕਰਕੇ।
ਸਵੇਰੇ ਨੀਂਦ ਆਈ ਜਾਂਦੀ ਹੈ।
ਸਵੇਰੇ ਬਹੁਤ ਨੀਂਦ ਆਉਂਦੀ ਹੈ ਦਮਨ ਨੂੰ, ਤਾਂ ਕਰਕੇ ਹੈ। ਚਲੋ ਜੀ, ਹਾਂਜੀ, ਕੀ ਪੀਓਗੇ? ਦੁੱਧ ਕੇ ਚਾय ਕੇ ਪਾਣੀ ਕੇ ਰੋਟੀ ਕੇ क्या ਖਾਓਗੇ, ਬਤਾਓ?
ਉਹਦੇ ਪਾਪਾ ਨੇ ਬਣਾਇਆ ਸੀ ਨਾ।
ਰੂਹ ਅਫਜ਼ਾ, ਠੀਕ ਹੈ, ਪਾਪਾ ਹੀ ਬਣਾ ਕੇ ਦਿੰਦੇ ਨੇ। ਮੈਂ ਭਿੰਡੀ ਸਬਜ਼ੀ ਬਣਾ ਲਈ ਹੈ।
ਉਹ ਨਾ ਪਾਇਓ।
ਕੀ?
ਗੂੰਦ ਕਤੀਰਾ।
ਗੂੰਦ ਘੱਟ ਪਾਵਾਂ? ਇੱਕ ਚਮਚ ਪਾ ਦੇਣੀ ਹੈ।
ਇੱਕ ਚਮਚ ਤੋਂ ਵੀ ਘੱਟ।
ਬਸ ਠੀਕ।
ਪਾਪਾ ਨੇ ਮੈਨੂੰ ਤਾਂ ਰੂਹ ਅਫਜ਼ਾ ਪੀਣ ਨੂੰ ਹੀ ਨਹੀਂ ਮਿਲਿਆ, ਗੂੰਦ ਕਤੀਰਾ ਕਿਹਾ ਗਿਆ ਮੈਨੂੰ।
ਚਲ ਠੀਕ ਹੈ, ਕੋਈ ਨਾ, ਮੈਂ ਬਣਾ ਕੇ ਦਿੰਦੀ ਹਾਂ। ਚਲੋ, ਵਲੌਗ ਕੰਟੀਨਿਊ ਕਰੋ ਇੱਧਰ। ਸਤਿ ਸ਼੍ਰੀ ਅਕਾਲ ਬੁਲਾਓ, ਮੈਂ ਸ਼ੁਰੂ ਨਹੀਂ ਕੀਤਾ, ਮੈਂ ਤਾਂ ਸਬਜ਼ੀ ਤੋਂ ਸਿੱਧਾ ਸ਼ੁਰੂ ਕਰਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਸਾਡੇ ਨਵੇਂ ਵਲੌਗ 'ਚ। ਤੇ
ਭੁੱਲ ਗਈ ਦਮਨ। ਓਹੋ, ਮੇਰਾ ਪੁੱਤ ਗਰਮੀ 'ਚ ਬੌਂਦਲਿਆ ਪਿਆ। ਚਲੋ, ਮੈਂ ਬਣਾ ਕੇ ਦੇਣੀ ਆ ਤੁਹਾਨੂੰ। ਚਲੋ ਜੀ, ਵਲੌਗ ਕੰਟੀਨਿਊ ਕਰਤਾ, ਬਣੇ ਰਹੋ ਵਲੌਗ ਦੇ ਵਿੱਚ। ਤੇ ਜਿਹੜੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਕੱਲ ਦਾ ਸਾਨੂੰ ਇੱਕ ਬਹੁਤ ਹੀ ਸਪੈਸ਼ਲ ਚੀਜ਼ ਆਈ ਹੋਈ ਏ, ਪਰ ਅਸੀਂ ਅਜੇ ਤੱਕ ਇਹਨੂੰ ਖੋਲਿਆ ਨਹੀਂ ਹੈਗਾ। ਦਮਨ, ਮੇਰੀ ਆਹ ਲੁੱਕ ਕਿਵੇਂ ਦੀ ਲੱਗੀ ਤੁਹਾਨੂੰ, ਦੱਸੋ? ਰੋਟੀਆਂ ਬਣਾਉਣ ਡਈ ਨਾ, ਇੰਨੀ ਗਰਮੀ ਲੱਗਣ ਡਈ, ਇੰਨੀ ਗਰਮੀ ਲੱਗਣ ਡਈ ਹੈ।
ਹਬੀਬੀ ਲੱਗ ਰਿਹਾ।
ਜਾ ਕੀ ਬਾਬਾ ਹਬੀਬੀ ਕਿਵੇਂ?
ਹਬੀਬੀ।
ਜਾ ਕੀ ਕਹਿੰਦੇ ਹੁੰਦੇ ਅਵਤਾਰ? ਹਬੀਬੀ ਕਿਵੇਂ? ਕੀ ਕਹਿੰਦੇ ਹੁੰਦੇ?
ਵਾਹ।
ਅਵਤਾਰ ਨੂੰ ਆਪ ਨਹੀਂ ਪਤਾ ਲੱਗਣ ਡਿਆ ਕੀ ਕਹਿਣਾ। ਬਸ ਹਬੀਬੀ ਪਤਾ ਕਿ ਮੈਂ ਹਬੀਬੀ ਲੱਗਣ ਡਈ ਆ। ਪਤਾ ਗਰਮੀ ਇੰਨੀ ਹੋਈ ਪਈ ਨਾ ਸੱਚੀ, ਰਸੋਈ 'ਚ ਰੋਟੀਆਂ ਬਣਾਈਆਂ ਮੈਂ ਨਹੀਂ, ਆਪਣੀਆਂ ਰੋਟੀਆਂ ਪੱਕ ਗਈਆਂ ਤੇ ਸਿਰ ਸੁਰ ਢੱਕ ਕੇ ਪਸੀਨਾ ਇੰਨਾ ਆਇਆ ਪਿਆ। ਤੇ ਚਲੋ ਹੁਣ ਇਹੀ ਲੱਗਿਆ ਕੰਮ ਸ਼ੁਰੂ ਕਰਨ। ਅਵਤਾਰ ਵੀ ਰੈਡੀ ਨੇ ਆਫਿਸ ਜਾਣ ਨੂੰ। ਅਵਤਾਰ ਦਾ ਟਿਫਨ ਅੱਜ ਦਮਨ ਨੇ ਪੈਕ ਕੀਤਾ ਤੇ ਦਮਨ ਨੇ ਆਹ ਟਿਫਨ 'ਚ ਸਬਜ਼ੀ ਪਾਈ ਹੈ ਤੇ ਜਿਹੜਾ ਦਮਨ ਦਾ ਆਪਣਾ ਟਿਫਨ ਹੈ ਨਾ ਟੱਪਰਵੇਅਰ ਦਾ, ਉਹਦੇ 'ਚ ਦਮਨ ਨੇ ਰੋਟੀਆਂ ਪਾਈਆਂ ਤੁਹਾਡੀਆਂ। ਪਾ ਲਿਆ ਟਿਫਨ? ਆਜਾ, ਮੈਚਿੰਗ ਕੀਤੀ ਤੁਸੀਂ ਬੜੀ, ਟੀ-ਸ਼ਰਟ ਤੇ ਕੈਪ ਸੇਮ। ਤੁਸੀਂ ਤਾਂ ਘੁੰਡ ਹੀ ਕੱਢ ਲਿਆ ਕੈਪ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel ਹੈ।
ਅੱਜ ਟੀ-ਸ਼ਰਟ ਚੇਂਜ ਹੈ। ਅੱਜ ਦੇਖ ਲਓ, ਟੀ-ਸ਼ਰਟ ਦਾ ਕਲਰ ਆ ਹੈ, ਆਰਮੀ ਕਲਰ ਆ ਕੈਪ ਦਾ ਵੀ ਤੇ ਟੀ-ਸ਼ਰਟ ਦਾ ਵੀ, ਹਨਾ?
ਹਾਂ।
ਤੇ ਦੱਸਿਓ, ਅਵਤਾਰ ਪਤਲੇ ਹੋ ਗਏ ਨੇ? ਅਵਤਾਰ ਨੇ ਬਹੁਤ weight lose ਕਰ ਲਿਆ, ਕਿਵੇਂ ਕੀਤਾ ਉਹ ਅਵਤਾਰ ਦੱਸਣਗੇ।
ਹਾਂ, ਪਹਿਲਾਂ ਇਹ 97 ਕਿਲੋ ਸੀਗਾ, ਹੁਣ 102 ਕਿਲੋ ਹੋ ਗਿਆ।
ਹਾਂ, ਤੇ ਦੇਖ ਲਓ, ਮਤਲਬ ਕੋਈ ਉਹ ਨਹੀਂ ਹੈਗਾ, ਚੱਲਣ ਦੋ, ਕੋਈ ਚੱਕਰ ਨਹੀਂ। ਮੈਂ ਕਿਹਾ ਅਵਤਾਰ ਕੀ, ਮੈਂ ਕਿਹਾ ਤੁਹਾਡਾ weight ਵੱਧ ਗਿਆ, ਤਾਂ ਪਤਾ ਮੈਨੂੰ ਕੀ ਕਹਿੰਦੇ ਅੱਗੋਂ? ਕਹਿੰਦੇ ਹੱਡ ਭਾਰੇ ਨੇ, weight ਨਹੀਂ ਵਧਿਆ। ਲੈ ਦੱਸ, ਸਰਿਆ ਹੀ ਪਿਆ, ਸਰਿਆ ਹੀ ਪਿਆ।
ਇੰਨੀਆਂ ਸੁਣੋ।
ਹਾਂ, ਐਂ ਹੀ ਹੈ। ਅੱਜ ਦੇਖ ਲਓ 9:45 ਹੋਏ ਨੇ ਤੇ ਅੱਜ ਬਾਸੀ ਸਾਹਿਬ ਟਾਈਮ ਨਾਲ ਹੀ ਰੈਡੀ ਹੋ ਗਏ ਨੇ, ਤਾਂ ਜਲਦੀ ਜਾ ਰਹੇ ਨੇ।
8:45 ਹੋ ਗਏ।
9:45, 8:45 ਨਹੀਂ, 9:45 ਹੋਏ ਜੇ।
9:45 ਯਾਰ, ਚੱਲੀਏ ਯਾਰ।
ਜਾਓ ਜਾਓ ਜਾਓ, ਆਪਣਾ ਟਿਫਨ ਪਾ ਲਿਆ? ਦੂਜਾ ਪਾ ਲਿਆ ਟਿਫਨ ਦਮਨ? ਦੂਜਾ ਕਿੱਥੇ ਪਾਪਾ ਦਾ? ਬੱਚਿਆਂ ਵਾਂਗੂ ਟਿਫਨ ਦੇਣਾ ਪੈਂਦਾ ਨਾਲ।
ਲਿਫਾਫਾ ਕਿੱਥੇ ਹੈ?
ਉਹ ਲਿਫਾਫਾ ਵੀ ਦਿੱਤਾ ਸੀ ਮੈਂ। ਉਹ ਬੈਗ ਨਹੀਂ ਲੈ ਕੇ ਜਾਣਾ ਅੱਜ?
ਕਿਹੜਾ ਬੈਗ?
ਉਹ ਜਿਹੜਾ ਦੂਜਾ ਆਪਣਾ ਸੁਖਨਜੀਤ ਦੀਦੀ ਵਾਲਾ, ਉਹ ਚ ਲੈ ਕੇ ਜਾਂਦੇ ਹੁੰਦੇ ਸੀ।
ਉਹ ਤਾਂ ਯਾਰ ਵੱਡਾ ਕੋਈ ਹੋਵੇ ਤਾਂ ਇੱਕ ਫਿੱਟ ਆ ਜਾਂਦਾ ਵਧੀਆ ਬੈਗ।
ਹਾਂ, ਉਹ ਜਿਹੜਾ ਤੁਹਾਡਾ ਸਰਦੀਆਂ ਵਾਲਾ ਸੀ ਨਾ, ਉਹ ਟਿਫਨ ਵਧੀਆ ਫਿੱਟ ਆਉਂਦਾ ਸੀ ਉਹਦੇ ਚ।
ਹੂੰ।
ਤੇ ਹੁਣ ਗਰਮੀਆਂ ਕਰਕੇ ਟਿਫਨ ਵੀ ਚੇਂਜ ਹੋ ਗਿਆ ਤੇ ਸਰਦੀਆਂ ਕਰਕੇ ਦੂਜਾ ਟਿਫਨ ਲੈ ਕੇ ਜਾਂਦੇ ਸੀ। ਚਲੋ, ਇਹਦੀ ਤਾਰ ਪਈ ਹੋਣੀ ਉਤਾਰ, ਮੈਂ ਲੱਭਣੀ ਅੱਜ ਪਾਵਰ ਬੈਂਕ ਦੀ, ਲਾਨੀ ਇਹਨੂੰ ਚਾਰਜ।
ਪਾਵਰ ਬੈਂਕ ਤਾਂ ਹੋਣੀ ਸੱਚ, ਹਾਂ।
ਹਾਂ, ਫੋਨ ਫਾਨ ਆਪਣਾ ਪਾ ਲਿਓ, ਕੱਲ ਵੀ ਭੁੱਲ ਗਏ ਸੀ ਫੋਨ ਸਾਰਾ ਕੁਝ ਪਾ ਕੇ। ਤੇ ਬਾਹਰ ਦਾ ਮੌਸਮ ਤੁਹਾਨੂੰ ਦਿਖਾਵਾਂ ਸਵੇਰੇ ਸਵੇਰੇ।
ਚਲੋ ਜੀ।
ਰਾਤ ਥੋੜਾ ਜਿਹਾ ਡਾਊਨ ਹੋਇਆ ਸੀ, ਥੋੜਾ ਜਿਹਾ ਫਰਕ ਪਿਆ ਸੀ।
ਗੋਗਲ
ਦੇ ਦੇ ਪਾਪਾ ਨੂੰ ਦਮਨ ਗੋਗਲ। ਤੇ ਥੋੜਾ ਜਿਹਾ ਫਰਕ ਹੈ, ਪਰ ਗਰਮੀ ਪੂਰੀ ਫੁੱਲ ਆ, ਐਨ ਬੁਰਾ ਹਾਲ ਹੋਇਆ ਪਿਆ, ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਦਮਨ ਨਹਾਏ ਨਹੀਂ ਧੋਏ ਨਹੀਂ, ਸਨਸਕ੍ਰੀਨ ਲਾਉਣ ਲੱਗ ਪਏ ਹੈ। ਹੈਂ, ਇਹ ਸਾਰੇ ਪੁੱਛਦੇ ਨਾ ਤੁਸੀਂ ਕਿਹੜੀ ਕਰੀਮ ਲਾਉਂਦੇ, ਕਿਹੜੀ ਕਰੀਮ ਲਾਉਂਦੀ। ਮੈਂ ਆਹ ਲਾਉਂਦੀ। ਮੈਂ ਪਿਛਲੇ ਵਲੋਗਾਂ 'ਚ ਵੀ ਦੱਸਿਆ ਹੋਇਆ ਕਿ ਮੈਂ ਕਿਹੜੀ ਸਨਸਕ੍ਰੀਮ ਯੂਜ਼ ਕਰਦੀ ਹਾਂ, ਆਹ ਕਰਦੀ ਹਾਂ। ਦਮਨ ਨੇ ਤਾਂ ਮੈਨੂੰ ਲੱਗਦਾ ਮੁਕਾ ਹੀ ਛੱਡੀ। ਓਹੋ ਮਾਰ ਜੋ, ਅੱਜ ਤਾਂ ਮੀਂਹ ਆ ਜਾਣਾ, ਅੱਜ ਤਾਂ ਮੀਂਹ ਆ ਹੀ ਜਾਣਾ, ਅੱਜ ਤਾਂ ਠੰਡ ਹੋ ਜਾਣੀ ਅੱਜ ਤਾਂ।
ਹੋ ਗਈ ਠੰਡ, ਚਿੰਤਾ ਨਾ ਕਰੋ ਤੁਸੀਂ।
ਹਾਂ, ਚਲੋ ਚਿੰਤਾ ਹੀ ਕਰਨੀ ਤੁਹਾਡੇ ਹੁੰਦਿਆਂ ਸਾਨੂੰ ਕਾਹਦੀ ਚਿੰਤਾ। ਬਾਏ।
ਬਾਏ।
ਤੇ ਆਹ ਕਰੀਮ ਜੇ ਮੈਂ ਸਵੇਰੇ ਚਾਹੇ ਨਹਾਵਾਂ ਚਾਹੇ ਨਾ ਨਹਾਵਾਂ, ਜਦੋਂ ਮੈਂ ਬਾਹਰ ਧੁੱਪੇ ਕੰਮ ਕਰਨਾ ਹੁੰਦਾ ਗਰਮੀ ਦੇ ਵਿੱਚ, ਜਿਵੇਂ ਕੱਪੜੇ ਸੁੱਕਣੇ ਪਾਣੇ ਹੁੰਦੇ, ਤੇ ਮੈਂ ਆਹ ਲਾ ਕੇ ਤੇ ਫੇਰ ਬਾਹਰ ਜਾਂਦੀ ਹਾਂ। ਤੇ ਇਹ ਨਾਲ ਸਕਿਨ ਬਹੁਤ ਹੀ ਵਧੀਆ ਰਹਿੰਦੀ, ਬਹੁਤ ਹੀ ਵਧੀਆ। ਜ਼ਰੂਰ ਟਰਾਈ ਕਰਿਓ। ਮੈਂ ਕੋਈ ਇਹਦੀ ਮਸ਼ਹੂਰੀ ਨਹੀਂ ਕਰ ਰਹੀ, ਐਡ ਨਹੀਂ ਕਰ ਰਹੀ, ਇਹ ਨਾ ਸਮਝੋ ਕਿ ਮੈਂ ਮਸ਼ਹੂਰੀ ਕਰਦੀ ਪਈ ਹਾਂ ਇਹਦੀ। ਦਮਨ, ਪਾਪਾ ਨੂੰ ਕਿਹਾ ਉਹ ਚਲਾ ਦਿਓ ਮੋਟਰ। ਦਮਨ, ਤੂੰ ਡਾਊਨ ਹੀ ਰਹਿਣਾ 24 ਘੰਟੇ ਯਾਰ, ਖੜਾ ਹੋ ਜੇ ਪਾਪਾ ਭੁੱਲ ਜਾਣ।
ਆ ਤੁਸੀਂ ਕਹਿ ਦੋ ਪਾਪਾ ਨੂੰ ਆ ਮੰਮਾ ਪਿੱਠ ਤੇ।
ਚਲ ਉੱਠੋ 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 ਉੱਠੋ। ਬਾਹਾਂ ਤੇ ਵੀ ਲਾ ਲੈਣੀ ਸੀ ਸਨਸਕ੍ਰੀਮ, ਬੜੀ ਧੁੱਪ ਹੈ ਯਾਰ।
ਕਾਲਿਆਂ ਨੂੰ ਕਿਹੜੇ ਬਾਬੂ ਨੂੰ?
ਲੈ ਕਾਲਿਆਂ ਨੂੰ, ਮੇਰੇ ਵਾਸਤੇ ਨਹੀਂ ਨਾ ਕਾਲੇ ਤੁਸੀਂ। ਅਵਤਾਰ ਕਹਿੰਦੇ ਕਾਲਿਆਂ ਨੂੰ ਕਿਹੜੀ ਕਹਿੰਦੇ ਧੁੱਪ ਲੱਗਦੀ ਏ।
ਆ ਦਮਨ, ਸਮਾਨ ਕੱਢ ਕੇ ਰੱਖਤਾ ਇੱਥੇ। ਆਹ ਦੇਖ ਲਓ, ਸਾਡੇ ਘਰ ਇੱਕ ਚੀਜ਼ ਲੱਭਦੇ ਨੇ ਨਾ ਜਦੋਂ, 100 ਚੀਜ਼ਾਂ ਕੱਢ ਕੱਢ ਕੇ, ਕੱਢ ਕੱਢ ਕੇ ਬਾਹਰ ਰੱਖਦੇ ਆ। ਸੈਨੀਟਾਈਜ਼ ਕੁਰੇ ਕਦੋਂ ਦਾ ਪਿਆ। ਤੇ ਚਲੋ ਜੀ, ਕੰਮ ਕਰਦੇ ਹਾਂ ਸ਼ੁਰੂ ਆਪਾਂ। ਤੇ ਫਿਰ ਕੰਮ ਸ਼ੁਰੂ ਕਰੂੰਗੀ। ਪਤਾ ਕੀ, ਫਿਰ ਰੋਟੀ ਬਾਅਦ ਚ ਮੈਂ ਖਾਂਦੀ ਹੁੰਦੀ ਹਾਂ, ਫਿਰ ਹਜਮ ਜੀ ਨਹੀਂ ਆਉਂਦੀ ਹੈਗੀ। ਅੱਜ ਭਿੰਡੀਆਂ ਬਣੀਆਂ ਨੇ, ਮੇਰਾ ਦਿਲ ਕਰਨ ਡਿਆ ਖਾਣ ਨੂੰ। ਬਸ ਦੋ ਹੀ ਰੋਟੀਆਂ ਖਾਣੀਆਂ।
ਤਿੰਨ ਰੱਖੀਆਂ ਨੇ ਤੁਸੀਂ।
ਜੇ ਤਿੰਨ ਦੀ ਭੁੱਖ ਲੱਗੀ, ਤਿੰਨ ਖਾ ਲਿਓ। ਦਹੀਂ ਲੈ ਕੇ ਆਉਣਾ ਹੈ। ਪਿਆ ਦਹੀਂ ਫਰਿੱਜ 'ਚ ਨਾ। ਲੈ ਰਮਨ, ਤੂੰ ਇੱਕ ਕੰਮ ਕਰ, ਦੁੱਧ ਤੱਤਾ ਧਰ ਦੇ, ਮੈਂ ਰੋਟੀ ਖਾ ਕੇ ਬਸ ਨਾਲ ਦੀ ਨਾਲ ਕੰਮ ਸ਼ੁਰੂ ਕਰਦੀ ਹਾਂ। ਦੁੱਧ ਤੱਤਾ ਧਰ ਦੇ, ਪਤੀਲਾ ਪਿਆ ਉੱਥੇ ਮਾਂਜਿਆ। ਪੱਖਾ ਫੁੱਲ ਕਰ ਦੇ ਮੇਰੇ ਕੋਲ।
ਫੁੱਲ ਹੀ ਹੈ, ਪੰਜ ਤੇ ਕੀਤਾ ਸੀ।
ਨਹੀਂ ਨਹੀਂ, ਮੈਂ ਚਾਰ ਤੇ ਕਰਤਾ। ਪੱਗ ਖੋਲ ਲਈ ਆਪਾਂ ਨੇ। ਮੈਂ ਪੱਖੇ ਦੀ ਆਵਾਜ਼ ਆਉਂਦੀ ਕੈਮਰੇ 'ਚ ਬਹੁਤ ਜ਼ਿਆਦਾ। ਚਲੋ ਹੁਣ ਮੈਂ ਰੋਟੀ ਖਾਣੀ, ਤੂੰ ਕੈਮਰਾ ਲਾਈ ਰੱਖਣਾ। ਲੈ ਫੜਾ ਛੱਡ।
ਕੀ ਨਾਮ
ਆ ਦੇਖੋ, ਅਮਨ ਨਾਲ prank ਹੋਣ ਲੱਗਾ। ਇਹ ਜਿਹੜਾ ਦਮਨ ਦਾ ਫੋਨ ਹੈ ਨਾ, ਦਮਨ ਕਹਿੰਦੀ ਮੈਂ ਮਾਸੀ ਨੂੰ ਇੱਥੋਂ ਫੋਨ ਕਰਨ ਲੱਗੀ ਆ ਤੇ ਮੈਂ ਕਹਿਣਾ, ਕੀ ਕਹਿਣਾ ਦੱਸੋ?
ਯਾਰ, ਸਪੇਸ ਕਿਵੇਂ ਦਿੰਦੇ ਨੇ, ਕਿਵੇਂ ਦਿੰਦੇ ਨੇ ਵਿੱਚ?
ਕਿਹੜੀ ਸਪੇਸ?
ਜਿਵੇਂ ਸਪੇਸ ਦੇਣੀ ਹੋਵੇ ਆਪਾਂ ਇਹ 'ਚ।
ਇਹ ਫੋਨ ਦਾ ਮੈਨੂੰ ਵੀ ਨਹੀਂ ਪਤਾ, ਤਾਂ ਦਿਖਾ। ਅਮਨ ਨਾਲ ਹੋਣ ਲੱਗਾ ਬਹੁਤ ਵੱਡਾ prank। ਦੇਖਦੇ ਆ ਅਮਨ ਪਛਾਣਦੀ ਕਿ ਨਹੀਂ ਪਛਾਣਦੀ ਦਮਨ ਤੈਨੂੰ। ਬਸ ਕਰ ਦੇ, ਸਿੱਧਾ ਲਾ ਦੇ ਫੋਨ।
ਕਿਵੇਂ ਬੋਲਾਂ?
ਲਾ ਕੇ ਹੈਲੋ, ਤੁਸੀਂ ਅਮਨਪ੍ਰੀਤ ਗੱਲ ਕਰ ਰਹੇ ਹੋ? ਕਿ ਮੈਂ ਸੂਟ ਆਰਡਰ ਕਰਨੇ ਸੀ ਤੁਹਾਡੇ ਤੋਂ।
ਮੈਂ ਭੈਣਾਂ ਦੇ ਬੁਟੀਕ ਤੇ ਦੇਖਿਆ ਸੀ।
ਹਾਂ, ਭੈਣਾਂ ਦੇ ਬੁਟੀਕ ਤੋਂ ਬੋਲ ਦੋ, ਐਂ ਕਹੀ।
ਬਹੁਤ ਵਧੀਆ। ਕਹਿੰਦੇ ਨੰਬਰ ਕਿੱਥੋਂ ਮਿਲਿਆ? ਨੰਬਰ ਨਾ ਮੇਰੀ ਇੱਕ ਫਰੈਂਡ ਸੀਗੀ।
ਨਹੀਂ, ਉਹ ਕਹਿੰਦੇ ਪਰਸਨਲ ਨੰਬਰ ਕਿਵੇਂ ਮਿਲਿਆ? ਤੂੰ ਐਂ ਕਰ, ਉਹ ਭੈਣਾਂ ਦੇ ਬੁਟੀਕ ਵਾਲੇ ਨੰਬਰ ਤੇ ਕਾਲ ਕਰ, ਇੱਥੇ ਤੈਨੂੰ ਪਤਾ ਲੱਗ ਜਾਣਾ ਮੇਰਾ ਪਰਸਨਲ ਨੰਬਰ ਇਹ।
ਨਹੀਂ, ਕੋਈ ਨਾ। ਚਲ ਭੈਣਾਂ ਦੇ ਬੁਟੀਕ ਵਾਲਾ ਦੱਸੋ।
ਹਾਂ, ਉਹ ਤੇ ਕਰ।
ਕਿਵੇਂ ਹੋ?
ਲਓ ਜੀ, ਦਮਨ ਨੇ ਫੋਨ ਲਾ ਲਿਆ, ਦੇਖਦੇ ਆ। ਮਾਸੀ ਦਾ WhatsApp ਚੱਲਦਾ।
ਇਨਕਮਿੰਗ।
ਉਹ ਤੇ WhatsApp ਚੱਲਦਾ, ਇਸ ਫੋਨ ਤੋਂ WhatsApp ਕਾਲ ਨਹੀਂ ਲੱਗਣੀ। Prank ਤਾਂ ਸਾਡੇ ਨਾਲ ਹੀ ਹੋ ਗਿਆ ਦਮਨ।
ਮੇਨ ਤੇ ਕਰ ਦਵਾਂ।
ਪਰਸਨਲ ਨੰਬਰ ਤੇ ਹੀ ਕਰ ਲੈ। ਚਲਾਉਣਾ ਬਹੁਤ ਔਖਾ ਹੈ ਇਹ, ਟੱਚ ਬਹੁਤ ਤਗੜਾ ਇਹਦਾ। ਦੇਖਦੇ ਆ ਚੱਕਦੀ ਕਿ ਨਹੀਂ ਚੱਕਦੀ। ਮੈਂ ਸੁੱਤੀ ਹੋਣੀ ਆ ਉਹ।
ਫਿਰੋਜ਼ਪੁਰ।
ਹਾਂ, ਬਣੇ ਰਹੋ, ਮੈਂ ਬੋਲਣਾ ਨਹੀਂ ਕੁਛ, ਵਲੌਗ 'ਚ ਬਣੇ ਰਹੋ। ਕੂਲਰ। ਤੇਰੇ ਫੋਨ 'ਚ ਪੈਸੇ ਹੀ ਨਹੀਂ।
आपके द्वारा डायल किया गया नंबर अभी व्यस्त है।
ਵਿਅਸਤ ਹੈ, ਬਿਜ਼ੀ ਆ ਰਿਹਾ ਫਿਰ ਮਾਸੀ ਦਾ ਫੋਨ। ਚੱਲ ਰੁਕ ਕੇ ਕਰੀਂ, ਰੁਕ ਕੇ ਕਰੀਂ। ਵਿੱਚ ਹੀ ਲਾਈ ਜਾਏਂਗੀ, ਮਾਸੀ ਗੱਲ ਕਰਦੀ ਹੋਣੀ ਕਿਤੇ।
ਕੱਟਿਆ ਗਿਆ।
ਦਮਨ ਪੂਰੀ ਐਕਸਾਈਟਡ ਹੋ ਰਹੀ ਮਾਸੀ ਨਾਲ ਗੱਲ ਕਰਨ ਨੂੰ। ਨਹੀਂ ਚੱਕਿਆ। ਨਾ ਕਰ, ਬਾਰ ਬਾਰ ਬਿਜ਼ੀ ਆ ਰਿਹਾ।
ਡਿਸਟਰਬ ਹੋ ਗਏ ਨਾ ਉਹਨੂੰ, ਮਾਸੀ ਨੂੰ ਲੱਗਿਆ ਕਿ ਬੜੇ ਉਹ ਪਰਸਨ ਨੇ ਜਿਹਨਾਂ ਨੂੰ ਸੂਟ ਦੀ ਤਲਬ ਹੋ ਰਹੀ ਹੈ, ਫਿਰ ਮਾਸੀ ਚੱਕਣ ਦੀ।
ਕਾਲ ਆ ਗਈ ਦਮਨ ਨੂੰ।
ਹੈਲੋ। ਹੈਲੋ, ਸਤਿ ਸ਼੍ਰੀ ਅਕਾਲ ਅਮਨ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਹੋ?
ਵਧੀਆ ਵਧੀਆ, ਠੀਕ ਠਾਕ।
ਮੈਂ ਵੀ ਵਧੀਆ। ਹੋਰ ਕਿਵੇਂ ਹੋ, ਘਰ ਕਿਵੇਂ ਨੇ ਸਭ?
ਸਭ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਮੈਂ ਵੀ ਵਧੀਆ। ਮੈਂ ਨਾ ਤੁਹਾਡੇ ਵਲੌਗ ਦੇਖਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦੇ ਨੇ ਤੁਹਾਡੇ ਵਲੌਗ। ਹਾਂਜੀ। ਕਿਵੇਂ? ਤੁਹਾਨੂੰ ਪਹਿਲਾਂ ਲੱਗੇ, ਤੁਹਾਨੂੰ ਲੱਗਿਆ ਪਹਿਲਾਂ ਕਿ ਕੋਈ ਹੋਰ ਬੋਲ ਰਿਹਾ? ਕੀ?
ਮੈਂ ਚਾਰ ਫੋਨ ਆਏ ਤੁਹਾਨੂੰ ਕਿਹਦੇ, ਮੈਂ ਕਿਹਾ ਬਿਜ਼ੀ ਹੋਣਾ ਨਾ ਹੋਵੇ।
ਅੱਛਾ ਅੱਛਾ, ਤੁਹਾਨੂੰ ਲੱਗਿਆ ਕਿ ਕੋਈ ਹੋਰ ਹੈ?
ਮੈਨੂੰ ਪਤਾ ਲੱਗਿਆ ਕਿ ਕੋਈ ਹੋਰ ਹੈ, ਚਾਰ ਫੋਨ ਆਏ ਹੋਏ ਨੇ।
ਅੱਛਾ।
ਜਾਂ ਤਾਂ ਕੋਈ ਕਿਸੇ ਦਾ ਕੋਰੀਅਰ ਆਉਣਾ ਹੋਣਾ।
ਅੱਛਾ।
ਹਾਂ, ਜਾਂ ਮੈਂ ਕਿਹਾ ਵੀ ਮੈਂ ਕਿਸੇ ਨੂੰ ਜਾਂ ਵਰਕਰ ਦਾ ਕਿਸੇ ਦਾ ਫੋਨ ਹੋਣਾ ਹੈ।
ਅੱਛਾ ਅੱਛਾ। ਨਹੀਂ, ਪਹਿਲਾਂ ਪਹਿਲਾਂ ਜਦੋਂ ਮੈਂ ਗੱਲ ਕੀਤੀ, ਤੁਹਾਨੂੰ ਲੱਗਿਆ ਕਿ ਕੋਈ ਹੋਰ ਹੈ?
ਨਹੀਂ, ਪਹਿਲਾਂ ਹਾਂ ਲੱਗਾ ਥੋੜਾ ਜਿਹਾ ਕੋਈ ਹੋਰ।
ਮਾਸੀ ਨਾਲ prank ਹੋ ਗਿਆ।
ਅੱਛਾ, ਮਾਸੀ ਨਾਲ prank ਹੋ ਗਿਆ, ਵਲੌਗ ਬਣਾ ਰਿਹਾ ਤੁਹਾਡਾ। ਹਾਂਜੀ। ਕਿਵੇਂ?
ਕੀ?
ਹਾਂਜੀ। ਕੀ ਨਜ਼ਾਰਾ ਆ ਗਿਆ? ਸੁਣ ਨਹੀਂ ਰਹੀ ਆਵਾਜ਼ ਚੰਗੀ ਤਰ੍ਹਾਂ। ਅੱਛਾ, ਕੀਤੋਂ ਕੀਤੋਂ? ਅੱਛਾ। ਮਾਸੀ, ਤੁਹਾਡੇ ਨਾਲ prank ਹੋ ਗਿਆ, ਤੁਹਾਡਾ ਵਲੌਗ ਬਣਾ ਰਿਹਾ।
ਅੱਛਾ ਜੀ।
ਹੋਰ? ਉਹ ਛੇਤੀ ਫੇਲ ਹੋ ਗਿਆ ਨਾ prank, ਮਾਸੀ ਨੂੰ ਪਤਾ ਚੱਲ ਗਿਆ।
ਤੂੰ ਜੋ ਕਰਨ ਲੱਗ ਪਈ, ਮੈਂ ਵੀ ਠੀਕ ਆ, ਮਾਸੀ ਨੇ ਪਛਾਣ ਲਿਆ।
ਹਾਂ।
ਚਲ, ਨੈਕਸਟ ਟਾਈਮ ਸਹੀ ਫੇਰ।
ਚਲੋ, ਕਿਸੇ ਹੋਰ ਨਾਲ ਹਾਂ। ਹਾਂਜੀ।
ਫਿਰ ਕੰਮ ਖਰਾਬ ਹੋ ਜਾਂਦਾ।
ਹਾਂ, ਸਹੀ ਗੱਲ ਹੈ। ਕੁਛ ਨਹੀਂ, ਬਸ ਬੈਠੇ ਆ, ਵਲੌਗ ਬਣਾ ਰਹੇ ਸੀ ਤੁਹਾਡਾ ਮਾਸੀ ਜੀ।
ਨਹੀਂ ਪੁੱਤ, ਤੂੰ ਜ਼ਰੂਰ ਖੋਲਣਾ, ਕੀ ਕਰਨਾ ਖੋਲ ਕੇ?
ਮੈਂ ਪੁੱਛ ਰਹੀ ਹਾਂ ਹੈ ਕੀ ਹੈ।
ਲੈ, ਹੋਣਾ ਕੋਈ ਸਮਾਨ ਕਮਲਾ। ਚਲੋ ਕੰਮ ਕਰੀਏ ਹੁਣ, ਆ ਜਾ। ਤੇਰਾ ਪਲਾਨ ਚੌਪਟ ਹੋ ਗਿਆ।
ਪਹਿਲਾਂ ਮਾਸੀ ਬੁੱਧੂ ਬਣ ਤਾਂ ਗਏ ਸੀਗੇ।
ਹਾਂ, ਹਾਂਜੀ ਹਾਂਜੀ, ਮਾਸੀ ਨੂੰ ਜਦ ਤੂੰ ਕਹਿਣਾ ਹਾਂਜੀ ਮੈਂ ਵੀ ਠੀਕ ਠਾਕ, ਉਦੋਂ ਫੜਿਆ ਗਿਆ ਤੇਰਾ ਕੰਮ, ਹਨਾ?
ਹਾਂ, ਪੂਰੀ ਹੋਈ ਟੋਨ ਆ ਗਏ ਸੀਗੇ। ਨਹੀਂ, ਉਦੋਂ ਤਾਂ ਮੈਂ ਉਹ ਵੀ ਬਾਅਦ ਚ ਬੋਲੀ ਸੀ।
ਹੈਂ?
ਹਾਂਜੀ, ਮੈਂ ਵੀ ਠੀਕ ਠਾਕ ਆ।
ਹਾਂ, ਬਸ ਉਦੋਂ ਹੀ ਕੰਮ ਖਰਾਬ ਹੋ ਗਿਆ।
ਉਦੋਂ ਹੀ ਕੰਮ ਖਰਾਬ ਹੋ ਗਿਆ।
ਚੱਲ ਲੈ, ਪਰ ਨਹੀਂ, ਪਹਿਲਾਂ ਤਾਂ ਮਾਸੀ ਨੂੰ ਐਂ ਲੱਗਿਆ, ਪਹਿਲਾਂ ਤਾਂ ਮਾਸੀ ਨਾਲ ਹੋ ਗਿਆ ਸੀ prank।
ਸਹੀ ਗੱਲ ਹੈ।
ਚੱਲ ਪੁੱਤ, ਪੱਖੇ ਥੱਲੇ ਨਹੀਂ ਬਹਿਣ ਦਾ ਟਾਈਮ, ਕੰਮ ਕਰਨ ਦਾ ਟਾਈਮ ਹੈ, ਬਹੁਤ ਖਲਾਰਾ ਪਿਆ। ਆ ਜਾ। ਕੀ ਕਰਤਾ ਦਮਨ ਇਹਨੂੰ ਤੁਸੀਂ?
ਠੰਡਾ ਪਿਆ।
ਆ ਸਾਰੇ ਮੈਂ ਕਿਊਬ ਬਣਾਏ ਹਨ, ਉਹਦੇ ਵਿੱਚ ਪਾਣੀ ਪਾ ਕੇ ਨਾ ਉਹ ਸਾਰੇ ਪੂਰੇ ਜੁੜੀ ਗਏ ਨਾਲ। ਐ ਨਹੀਂ, ਹੁਣ ਇਹਨੂੰ ਵੇਲਣੇ ਨਾਲ ਅੰਦਰ ਉੱਥੇ ਰਸੋਈ 'ਚ ਲੈ ਕੇ ਨਾ ਵੇਲਣੇ ਨਾਲ ਤੋੜ ਤੇ ਕੱਲਾ ਕੱਲਾ ਕਰ। ਐ ਨਾ ਵਿੱਚ ਪੈ ਜਾਂਦਾ ਬੱਚੇ, ਗਲਾਸ 'ਚ ਦੋ ਕਿਊਬ ਪਾ ਕੇ ਬੰਦਾ ਪਾਣੀ ਪੀ ਲੈਂਦਾ। ਤਾਂ ਸਾਰੇ ਜੰਮ ਹੀ ਗਏ ਨੇ। ਰਸੋਈ 'ਚ ਲੈ ਜਾ ਵੇਲਣੇ ਨਾਲ, ਇਹ ਟੁੱਟ ਜਾਣਾ ਥੱਲੇ ਆਹ ਸਾਰਾ ਬਾਕਸ ਜਿਹਾ।
ਠੰਡਾ।
ਸਾਰਾ ਕੰਮ ਖਰਾਬ ਕਰਤਾ। ਮੈਂ ਇੰਨੇ ਚਿਰ ਦੇ ਉਹ ਕਰਦੀ ਆ ਰਹੀ ਹਾਂ। ਜਾਂ ਥੋੜਾ
ਨਹੀਂ ਮੰਮਾ, ਆਲਰੇਡੀ ਐਵੇਂ ਸੀਗਾ।
ਵੇਲਣੇ ਨਾਲ ਤੋੜ ਦੇ, ਇਹਦੇ ਵਿੱਚ ਪਾ ਦੇ, ਠੀਕ ਹੈ? ਹੋ ਗਏ ਸੈੱਟ? ਹਾਂ, ਹੋ ਗਏ, ਬਸ ਕੱਲੇ ਕੱਲੇ ਕਰ ਦੇ। ਹੋ ਗਏ ਕੱਲੇ ਕੱਲੇ ਤੇ ਘੈਂਟ। ਆ ਵੀ ਤੋੜ। ਵਿੱਚ ਨਾ ਪਾਣੀ ਨਾ ਡੋਲਿਆ ਕਰੋ, ਫਿਰ ਜੰਮ ਜਾਂਦੇ ਨੇ। ਬਸ ਬਸ ਬਸ,
ਥੋੜਾ ਥੋੜਾ ਨਹੀਂ ਰਹਿੰਦਾ ਹੋਇਆ।
ਸਾਰਾ ਥੱਲੇ ਰਹਿੰਦੇ ਜਿਹੜੇ ਕਰਦੇ ਆ ਵੀ ਹੋ। ਲਓ ਜੀ, ਸਫਾਈਆਂ ਆਪਾਂ ਨੇ ਕਰਤੀਆਂ ਤੇ ਦਮਨ ਦੀ ਡਿਊਟੀ ਹੈ ਪੋਚੇ ਲਾਉਣ ਦੀ। ਮੈਂ ਦਮਨ ਨੂੰ ਕਹਿ ਰਹੀ, ਦਮਨ ਮਜ਼ਾ ਬਹੁਤ ਆਉਂਦਾ ਪੋਚੇ ਲਾਉਣ ਦਾ। ਦਮਨ ਕਹਿੰਦੀ ਮਜ਼ਾ ਤੇ ਉਦੋਂ ਆਉਂਦਾ ਜਦੋਂ ਆਪਾਂ ਬੈਠੇ ਹੋਈਏ। ਚਲੋ ਨਿਬੇੜੋ ਕੰਮ ਫਟਾਫਟ। ਇੱਧਰ ਸਾਰਾ ਕੁਝ ਹੋ ਗਿਆ ਤੇ ਆਪਣਾ ਇੱਧਰੋਂ ਵੀ ਸਫਾਈ ਹੋ ਗਈ ਸਾਰੀ। ਦਮਨ, ਆਹ ਟਾਵਲ ਕਿੱਥੇ ਟੰਗਿਆ ਨਹਾ ਕੇ? ਬਾਹਰ ਜਗ੍ਹਾ ਹੈ ਨਹੀਂ। ਆਹ ਦੇਖ ਲਓ ਕੰਮ ਸਾਡੇ ਬੰਦਿਆਂ ਦੇ।
ਟਾਵਲ ਗੁੱਸਾ
ਅੱਜ ਦਮਨ ਦਾ ਡਰੈਸ ਅਪ ਦੇਖੋ, ਸਕਰਟ ਤੇ ਨਾਲ ਟੀ-ਸ਼ਰਟ, ਵੈਰੀ ਗੁੱਡ, ਬਹੁਤ ਸੋਹਣੀ ਲੱਗ ਰਹੀ ਦਮਨ। ਦਮਨ ਨੂੰ ਮੈਂ ਲਿਆ ਕੇ ਦਿੱਤੀ ਸੀ। ਤੇ ਕੱਲ ਤੁਸੀਂ ਸਾਰੇ ਕਹਿ ਰਹੇ ਸੀ ਨਾ, ਤੇ ਕੱਲ ਕਮੈਂਟ ਆ ਰਹੇ ਸੀ, ਕਹਿੰਦੇ ਘਿਓ ਦਾ ਤੇ ਹੋਰ ਹੀ ਕੁਝ ਬਣਾਤਾ। ਤੇ ਨਹੀਂ ਜੀ, ਆਹ ਦੇਖੋ ਘਿਓ ਹੁਣ ਠੰਡਾ ਹੋ ਗਿਆ, ਮੈਂ ਫ੍ਰਿਜ 'ਚ ਰੱਖਿਆ ਸੀ, ਬਹੁਤ ਸੋਹਣਾ ਬਣਿਆ। ਵੈਸੇ ਹੀ ਨਾ ਉਹ ਥੋੜਾ ਜਿਹਾ ਲਾਲ ਹੋ ਗਿਆ ਸੀ, ਹੋਰ ਕੋਈ ਚੱਕਰ ਨਹੀਂ। ਇੱਕ ਮੇਰੀ ਭੈਣ ਕਹਿੰਦੀ ਘਿਓ ਕਹਿੰਦੇ ਲਾਲ ਥੋੜੀ ਹੋ ਗਿਆ, ਕਹਿੰਦੀ ਸਾੜ ਹੀ ਛੱਡਿਆ। ਨਹੀਂ, ਸੜਿਆ ਨਹੀਂ ਹੈਗਾ, ਬਚ ਗਿਆ। ਤੇ ਇੱਧਰ ਆਪਾਂ ਲੱਗੇ ਹਾਂ ਜੀ ਰੋਟੀ ਖਾਣ ਦੁਪਹਿਰ ਦੀ, ਤੇ ਰਾਤ ਦੀ ਆਪਣੀ ਦਾਲ ਪਈ ਹੈ। ਖਾ ਲੈਂਦੇ। ਦਮਨ, ਤੂੰ ਖਾਣੀ ਦਾਲ?
ਮੈਂ ਕੁਛ ਨਹੀਂ ਖਾਣਾ, ਮੈਂ ਸੋਣਾ ਹੁਣ।
ਚਲੋ ਦਮਨ ਛੁੱਟੀਆਂ ਇੰਜੋਏ ਕਰ ਰਹੀ ਹੈ।
ਕੀ ਇੰਜੋਏ, ਕੱਲ ਟੈਸਟ ਹੈ ਟਿਊਸ਼ਨ ਤੇ।
ਤੇ ਲਓ ਜੀ, ਇੱਧਰ ਦਮਨ ਆ ਗਿਆ ਸਾਡੇ ਲਈ ਚਾਹ ਲੈ ਕੇ। ਮੇਰੀ ਤੇ ਦਮਨ ਦੀ ਅੱਜ ਚਾਹ। ਅੱਜ ਦਮਨ ਨੂੰ ਵੀ ਸ਼ੌਂਕ ਚੜ ਗਿਆ। ਕੱਲ ਮੈਂ ਕਿਹਾ ਸੀ ਨਾ ਕਿ ਸਿਮਰਨ ਆਪੇ ਕਹਿ ਦਿੰਦੀ ਮੰਮਾ ਚਾਹ ਬਣਾਓ, ਤੇ ਅੱਜ ਦਮਨ ਮੇਰਾ ਪੁੱਤ ਚਾਹ ਬਣਾ ਕੇ ਲੈ ਆਇਆ। ਆ ਇੰਨੀ ਕਿਹਦੀ ਤੇ ਆ ਥੋੜੀ ਕਿਹਦੀ ਆ, ਮੈਂ ਲਾਉਂਗੀ।
ਨਾ, ਥੋੜੀ ਮੇਰੀ ਹੈ, ਚਾਹ ਤੁਸੀਂ
ਆਏ ਨਾਲ ਨਮਕੀਨ biscuit, very good, thank you. ਨਹੀਂ, ਮੈਂ ਜ਼ਿਆਦਾ ਨਹੀਂ ਪੀਂਦੀ ਪੁੱਤ, ਮੈਂ ਚਾਹ ਛੱਡ ਰੱਖੀ ਸੀ, ਮੈਂ ਥੋੜੀ ਬਹੁਤੀ ਪੀਣ ਲੱਗ ਪਈ। ਅੱਜ ਮੇਰਾ ਸਿਰ ਦੁਖ ਰਿਹਾ ਤਾਂ ਕਰਕੇ। ਮੈਨੂੰ ਥੋੜੀ ਦੇ ਦਿਓ, ਤੁਸੀਂ ਜ਼ਿਆਦਾ ਲੈ ਲਓ, ਠੀਕ ਹੈ। ਅੱਛਾ, ਆਹ ਬਿਸਕਿਟ ਪਏ ਹਨ? ਮੈਂ ਕਿਤੇ ਖਤਮ ਹੋ ਗਏ ਹਨ।
ਨਾ, ਲਿਆਂਦੇ ਤਾਂ ਸੀਗੇ ਤੁਸੀਂ।
ਲੈਪਟਾਪ ਉੱਧਰ ਰੱਖ ਦਿਓ ਪੁੱਤ, ਬੈੱਡ ਤੇ ਪਿਆ ਰਹਿੰਦਾ 24 ਘੰਟੇ, ਉੱਧਰ ਰੱਖ ਦਿਓ। ਚਲੋ ਜੀ, ਚਾਹ ਪੀ ਲਈਏ ਆਪਾਂ, ਮਿਲਦੇ ਹਾਂ ਫਿਰ, ਬਾਹਰ ਬਹਿੰਦੇ ਹਾਂ ਆਪਾਂ। ਫਰੰਟ ਕੈਮਰੇ 'ਚ ਬਣਾਉਣੀ ਹਾਂ। ਮੈਂ ਜਦੋਂ ਫਰੰਟ ਕੈਮਰੇ 'ਚ ਬਣਾਉਣੀ ਆ, ਮੇਰਾ ਮੂੰਹ ਵਿੰਗਾ ਹੁੰਦਾ। ਹਾਂ, ਜੇ ਤੂੰ ਬਣਾਉਣੀ ਤੇਰਾ ਸਹੀ ਆ ਰਿਹਾ ਹਨਾ ਅਮਨ?
ਬੈਕ ਕੈਮਰੇ ਤੇ ਹੁੰਦਾ ਮੇਰਾ ਵਿੰਗਾ।
ਪਤਾ ਨਹੀਂ, ਕਮੈਂਟ ਕਰਕੇ ਤੁਸੀਂ ਦੱਸਿਓ। ਤੇ ਗਰਮੀ ਇੰਨੀ ਹੋਈ ਪਈ ਨਾ, ਅੱਜ ਮੈਂ ਦੁਪਹਿਰੇ ਧੁੱਪੇ ਗਈ ਤੇ ਆ ਮੇਰਾ ਹਾਲ ਦੇਖ ਲਓ ਮੂੰਹ ਦਾ ਕੀ ਬਣ ਗਿਆ। ਤੇ ਲਓ ਜੀ, ਚਾਹ ਚੂ ਪੀ ਲਈ ਆਪਾਂ ਨੇ ਤੇ ਆਪਾਂ ਬਾਹਰ ਬਹਿ ਗਏ ਆ। ਮੈਂ ਕਿਹਾ ਥੋੜਾ ਚਿਰ ਬਾਹਰ ਬਹਿੰਦੇ ਆ, ਸਾਰਾ ਦਿਨ ਏਸੀ ਥੱਲੇ ਬਹਿ ਬਹਿ ਕੇ ਹਨਾ ਸਿਰ ਭਾਰੀ ਜਿਹਾ ਹੋਣ ਲੱਗ ਪੈਂਦਾ। ਤੇ ਥੋੜਾ ਜਿਹਾ ਮੌਸਮ, ਹਵਾ ਚੱਲ ਰਹੀ ਥੋੜੀ ਥੋੜੀ। ਸਬਜ਼ੀ ਅੱਜ ਸਾਡੀ ਬਣੀ ਪਈ ਹੈ, ਸਬਜ਼ੀ ਅਸੀਂ ਬਣਾਉਣੀ ਨਹੀਂ ਤੇ ਬਸ ਉਹਦੇ ਨਾਲ ਹੀ ਖਾ ਲੈਣੀ ਆ। ਭਿੰਡੀਆਂ ਬਣਾਈਆਂ, ਥੋੜੀ ਜਿਹੀ ਦਾਲ ਪਈ ਹੈ, ਥੋੜੇ ਜਿਹੇ ਕਰੇਲੇ ਵੀ ਪਏ ਨੇ ਉਦਣ ਵਾਲੇ। ਦਮਨ ਕੋਲ ਮੈਂ ਪਾਣੀ ਮੰਗਿਆ, ਮੈਂ ਮਿਕਸ ਕਰਕੇ ਲਿਆਈ, ਦਮਨ ਨੇ ਇੰਨਾ ਠੰਡਾ ਲਿਆਤਾ। ਕੀ ਹੋ ਗਿਆ? ਹੂੰ।
ਕੁਛ ਆ ਗਿਆ ਸੀ।
ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਜਾ ਕੇ ਕਰ ਲਓ, ਬਾਸੀ ਫੈਮਿਲੀ ਦੇ ਨਾਂ ਤੇ ਇੰਸਟਾਗ੍ਰਾਮ ਆਈਡੀ ਹੈ। ਤੇ ਜਿਹੜੇ ਆਪਣੇ YouTube ਤੇ ਨੇ ਸਬਸਕ੍ਰਾਈਬਰ ਭੈਣ ਭਰਾ ਆਪਣੇ, ਤੇ ਉਹ ਫੇਸਬੁੱਕ ਆਪਣਾ ਜੀ ਪੇਜ ਹੈ ਬਾਸੀ ਫੈਮਿਲੀ ਦੇ ਨਾਂ ਤੇ, ਉੱਥੇ ਜਾ ਕੇ ਫੋਲੋ ਕਰ ਲਿਓ ਜ਼ਰੂਰ। ਆਪਾਂ ਉੱਥੇ ਫੋਲੋਅਰ ਆਪਣੇ ਸਿਰਫ ਹਜੇ ਬਹੁਤ ਘੱਟ ਨੇ, ਉੱਥੇ ਫੋਲੋਅਰ ਵਧਾਉਣੇ ਨੇ। ਤੇ ਅੱਜ ਗਰਮੀ 'ਚ ਨਾ ਮੈਂ ਧੁੱਪੇ ਗਈ, ਮੈਂ ATM ਚਲੀ ਗਈ ਪੈਸੇ ਕਢਾਉਣ, ਮੇਰਾ ਹਾਲ ਆ ਮੂੰਹ ਸਾਰਾ ਮੇਰਾ ਛਿੱਲਿਆ ਗਿਆ, ਅੱਖਾਂ ਜਲੀ ਜਾਂਦੀਆਂ ਪਈਆਂ ਨੇ। ਗਰਮੀ 'ਚ ਨਿਕਲਣਾ ਬੜਾ ਔਖਾ, ਦਿਲ ਨਹੀਂ ਕਰਦਾ, ਬਸ ਅੰਦਰ ਹੀ ਬੈਠੇ ਰਹੋ। ਦਮਨ, ਇਸ ਟਾਈਮ ਕੁਝ ਠੰਡਾ ਖਾਣ ਨੂੰ ਦਿਲ ਕਰ ਰਿਹਾ ਨਾ।
ਆਈਸਕ੍ਰੀਮ ਜਮਾਈ ਦਾ ਪਈ ਆ।
ਹਜੇ ਬਣੀ ਨਹੀਂ ਹੋਣੀ। ਅੱਜ ਤਰਬੂਜ ਵੀ ਖਤਮ ਹੈ, ਲੈ ਕੇ ਆਈਏ ਤਰਬੂਜ, ਚੱਲੀਏ ਬਾਜ਼ਾਰ?
ਉਹ ਖਰਬੂਜਾ ਪਿਆ।
ਖਰਬੂਜਾ ਨਹੀਂ ਖਾਣਾ, ਤਰਬੂਜ।
ਇੰਨੀ ਗਰਮੀ ਚ ਕਿਹੜਾ ਜਾਊ?
ਦਵਾਣਾ ਖਾਣਾ, ਦਵਾਣਾ। ਗਰਮੀ ਨਹੀਂ, ਹੁਣ ਤਾਂ ਡਾਊਨ ਹੋ ਗਿਆ ਬੜਾ ਮੌਸਮ, ਤੇ ਗਰਮੀ ਤਾਂ ਦੁਪਹਿਰੇ ਹੀ ਬੁਰਾ ਹਾਲ ਹੋਇਆ ਸੀ। ਆਹ ਸੂਟ ਬੜਾ ਸੌਫਟ ਹੈ ਕੱਪੜਾ, ਐਨ ਪੂਰਾ ਨਰਮ ਨਰਮ, ਗਰਮੀ ਨਹੀਂ ਲੱਗਦੀ ਹੈਗੀ, ਮੈਂ ਜੀ ਨਹੀਂ ਕਰਦਾ ਲਾਉਣ ਨੂੰ। ਦਮਨ, ਹਵਾ ਚੱਲ ਪਈ।
ਹੋਊਗਾ ਮੌਸਮ ਖਰਾਬ।
ਕੱਲ ਗੁਰਦਾਸਪੁਰ ਜਲੰਧਰ ਸਾਈਡ ਤਾਂ ਹਨੇਰੀ ਨੂਰੀ ਆਈ ਹੈ ਤੇ ਆਪਣੇ ਥੋੜੀ ਬਹੁਤੀ ਆਈ, ਜ਼ਿਆਦਾ ਨਹੀਂ ਆਈ ਹੈਗੀ।
ਆਹ ਤਰਬੂਜ ਚੱਕ ਕੇ ਥੱਕ ਗਏ। ਆਹ ਦੇਖੋ ਜੀ, ਇੱਕ ਨਵੀਂ ਚੀਜ਼ ਲਿਆਂਦੀ। ਐਡਾ ਕਿੱਥੋਂ ਲਿਆਂਦਾ ਤੁਸੀਂ? ਇਹ ਸਾਰੇ ਪਿੰਡ ਨੂੰ ਖਵਾਉਣਾ ਹੈ?
ਹਾਂ।
ਸਾਰੇ ਮਹੱਲੇ ਨੂੰ ਖਵਾਉਣਾ ਜੇ? ਬੋਲ ਅਵਤਾਰ, ਵਿੱਚੋਂ ਭਾਵੇਂ ਕੀ ਨਿਕਲੇ, ਕਟਾ ਕੇ ਤਾਂ ਲਿਆਉਂਦੇ ਯਾਰ ਇਹ।
ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਇੱਥੇ ਹੀ ਥੱਲੇ।
ਆ ਇੱਥੋਂ ਲਿਆਇਓ?
ਹਾਂ।
ਨਾ ਤੁਸੀਂ ਛੋਟਾ ਨਹੀਂ ਮਿਲਿਆ ਤੁਹਾਨੂੰ? ਮੈਨੂੰ ਲੱਗਦਾ ਸਸਤਾ ਮਿਲ ਗਿਆ।
ਨਾ।
ਹਾਂ।
100 ਦਾ 5 ਕਿਲੋ ਹੈ।
ਤੇ ਫਿਰ ਇਹ ਕਿੰਨਾ ਇਹ?
ਹਾਂ।
ਇਹ 10 ਕਿਲੋ ਹੈ?
11, 11.5 ਕਿਲੋ।
ਹਾਏ ਨਹੀਂ, ਮੈਂ ਮਰ ਜਾ। ਦਮੂ, ਆਪਾਂ ਹੋਰ ਕੁਝ ਮੰਗ ਲੈਂਦੇ, ਹੁਣੇ ਹੀ ਤਰਬੂਜ ਮੰਗਣ ਡੇ ਹਾਂ, ਦੇਖ ਲੈ ਰੱਬ ਨੇ ਪੂਰੀ ਕਰਤੀ ਹੈ। ਗੱਲ ਸੁਣੋ ਮੇਰੀ, ਉਹ ਜਿਹੜੇ ਲੈ ਕੇ ਗਏ ਸੀ ਸਮਾਨ ਪਿੰਡ ਵਾਲਿਆਂ ਦਾ, ਕਿਉਂ?